ਪ੍ਰੀਤ ਜੀ ਦਾ ਇਹਦਾ ਬੜਾ ਹੀ ਗਲੌਨ ਸਾਡੇ ਪਰ ਆਪਾਂ ਸੱਟ ਮਾਰੇ ਮੇਰੇ ਖਰਚ। ਇਹ ਲੰਨੇ 44500 ਕਰਦਾ ਪੱਕਾ ਦੇ ਕੇ ਅਮਰ ਕਰੂੰਗਾ। ਕਿੰਨਾ ਸੀਨੀਅਰ ਕਿਰੀਆ ਹੋਇਆ ਤੇ ਰੋਲ ਜਾਣਾ। ਬੰਦ ਰਹ ਨੂੰ ਖੰਦੀ ਆਉਂਦੀ। ਹੁਣ ਇੱਥੇ ਕੋਈ ਸੁਨ ਜਾ ਕਿ ਇਹ ਪੀ ਜਿਆ ਸਾਰਾ ਕੁਝ ਜੇ ਪਿਓ ਦੇ ਉਹਦੇ ਆਉ ਇੱਥੇ। ਫਤੂ ਗੋਣ ਹੈ ਭੜਾ ਬੰਦੇ ਹਾਂਜੀ ਆ ਤੁਸੀਂ ਉੱਤਰ ਲਾਇਆ ਸੀ ਆ ਕੋਈ ਉੱਤਰ ਲਾਇ ਹੀ ਹਾਂਜੀ ਕਿਉਂ ਲਾਇ ਹੀ ਬੋਈ ਸਾਡਾ ਫਾਰਾ ਹੀ ਉੱਥੇ ਜਿੱਥੇ ਤੱਕ ਫਾਰਾ ਹੀ ਉੱਥੇ ਤੱਕ ਹੀ ਮੈਂ ਪੜਦੀ ਦੇਣਾ ਮੈਨੂੰ ਬਾਹੋਂ ਗੱਡੀ ਚ ਚੱਲ ਨਹੀਂ ਮੇਰਾ ਤਾਂ ਟੈਨਟ ਹੈ ਨਹੀਂ ਯਾਰ ਰੋਲਾ ਤੇਰਾ ਮੈਂ ਫੜ ਬਣਾਵਾ ਉਹ ਤੇਰਾ ਮੇਰਾ ਡੇਵਰਾ ਉਹਦਾ ਮੈਂ ਤੁਹਾਨੂੰ ਸੌਲਾ ਡਰਬਰ ਤਾਂ ਨਲਪੜਨਾ ਉਹ ਦੇ ਦੇ ਉਹ ਰਹਿਣ ਦੇ ਛੋਟਾ ਫਾਗ ਜਾ ਰਿਹਾ ਉਹ ਚਿਰ ਆਉਂਦਾ ਰਹਿਣ ਦੇ ਤੈਨੂੰ ਬਾਅਦ ਵਿੱਚ ਪੜ ਦੇ ਸਭੀ 4 ਦਿਨ ਹੋ ਗਏ ਮੈਨੇ ਸੌਣ ਨਹੀਂ ਦਿੱਤਾ ਆਹ ਹੋਰ ਕਹਿੰਦਾ ਬੈ ਯਾਰ ਵਿੱਚ ਜਾ ਲੈ ਗਏ ਉਹ ਬੈ ਗੱਡੀ ਕਰੀਆ ਯਾਰ ਸ਼ਰਮ ਆਉਂਦੀ ਆ ਜਾ ਆਪਣੇ ਮਾਲਕ ਨੂੰ ਲੈ ਗਿਆ ਪਹਿਲਾ ਕੁੜੀ ਹੋਵਾ ਤੈਨੂੰ ਲਾ ਕੇ ਜਾ ਆਪਣੇ ਮਾਲਕ ਨੂੰ ਲੈ ਗਿਆ ਦਮ ਚਲਾ ਇਹ ਆ ਮੇਰੇ ਤੋਂ ਆ ਜਾ ਕਾਲਾ ਜਾ ਆਪਣੇ ਮਾਲਕ ਨੂੰ ਲੈ ਗਿਆ ਹੈ 6 ਦਿਨ ਹੋ ਗਿਆ ਮਾਸ਼ਾਅੱਲਾ ਕੀਦਾ ਯਾਰ ਇਹ ਉਹਦਾ ਹੈ ਹੈਲੋ ਵਾ ਇਧਰ ਆ ਆ ਦਿਓ ਇਹ ਨੂੰ ਉਹਨੂੰ ਜਾਣਦਾਂਗੇ ਕਿਦਾਂ ਕੀ ਉਹ ਨਹੀਂ ਭਾਈ ਮੈਂ ਇੱਥੇ ਹੀ ਆ ਮੈਂ ਕਿਹੜੇ ਜੱਜਪਤਾ ਯਾਰ ਕੀ ਕਰਦੇ ਦਾ ਕੀ ਆ ਉਹ ਪੱਗੀ ਆ ਉਹ ਹੈਲੋ ਆਪ ਫੋਨ ਲੈਦਾ ਪਰ ਆਵਾਜ਼ ਦਾ ਤੂੰ ਕਿੱਧਰ ਭੱਜ ਜਾਣਾ ਤੰਨੂ ਗਿਆ ਹੀ ਵੇ ਉੱਥੇ ਸਾਈਡ ਤੇ ਹੋ ਜਾ ਤਾਂ ਆ ਫੋਨ ਲੈਦਾ ਆਲੇ ਫੋਨ ਉਹ ਮੈਂ ਤਾਂ ਪਤਾ ਨਹੀਂ ਕੀ ਚੱਕਰ ਪਣਿਆ ਮੈਂ ਤਾਂ ਆ ਵੇ ਆ ਲਾਈਟ ਦਾ ਭਰਾ ਬੋਰਡ ਲਾ ਕੇ ਹਟਿਆ ਤੈਨੂੰ ਵਿੱਚ ਆਉਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਇਦਾਂ ਤਾਂ ਸਿੰਘ ਫਸੇ ਹੋਏ ਆ ਕੋਈ ਗੱਲ ਨਹੀਂ ਤੁਸੀਂ ਵਿੱਚ ਬੰਦੇ ਨਾ ਆਓ ਮਾੜੇ ਮੁੜ ਕੇ ਪਰਚਾ ਹੋ ਜਾਊਗਾ ਤੁਸੀਂ ਵਿੱਚ ਘਰੀਸੇ ਜਾਣਾ ਨਹੀਂ ਉਹ ਨਹੀਂ ਗੱਲ ਭਾਈ ਉਹ ਨਹੀਂ ਕੋਈ ਗੱਲ ਮਾੜਾ ਬੰਦਾ ਮੈਂ ਦੱਸ ਦਿੰਦਾ ਹਾਂਜੀ ਬਾਜੀ ਬੰਦੇ ਆ ਨਾ ਬੰਦੇ ਹੁਣੇ ਉਹਨਾਂ ਨੂੰ ਕਹੇ ਖਾਣੇ ਆਜੂ ਇਹ ਨਾ ਪਰਚੇ ਕਰਾ ਲਓ ਆਪਣੇ ਤੇ ਠੀਕ ਆ ਬਾਜੀ ਠੀਕ ਆ ਉਹ ਵੀ ਕਹਦੇ ਲਾਈਆਂ ਤਰ ਤਰ ਮੀਂਹੂ ਨਾਲੇ ਠੀਕ ਆ ਜੀ ਠੀਕ ਉਹਦਰ ਵੀ ਅਹੀਂ ਸੱਤ ਲੱਗਿਆ ਤੇ ਇਹ ਵੀ ਸਦੋ ਕੋਈ ਕੋ ਨਜ਼ਰ ਕਰਨੀ ਕਹਨਾ ਪਿਆ ਵੀਡੀਓ ਜਿਹੜਾ ਜਿਹੜਾ ਮਹਿਕਮਾ ਉਹ ਆਪਿਆਂ ਨੇ ਕਰੂਗਾ ਓਕੇ ਬਾਜੀ ਸਾਨੂੰ ਇਹ ਲੜਾਈ ਹੋ ਗਈ ਏ ਥੋੜੀ ਮਾਹੌਲ ਬਣਾਉਣਾ ਸੀ ਸਹੀ ਆ ਬਾਜੀ ਵੀਰੋਂ ਬੰਦਾ ਲੈਨੇ ਆ ਮੈਂ ਪਿੱਛੇ ਤੈਨੂੰ ਚੂੜ ਉਪਹੀ ਮੈਂ ਦਾ ਤਾਲ ਕਰੀ ਜਿੱਦੇ ਬਣੀ ਆ ਆਦੀ ਬਣ ਗਈ ਹਾਂਜੀ ਸਰ ਕਿੰਨਾ ਤੁਹਾਡਾ ਕਿਹੜਾ ਪਿੰਡ ਹੈ ਮੇਰਾ ਨਾਮ ਸਰਜੀਤ ਸਿੰਘ ਪੁੱਤਰ ਗਿਆਨ ਸਿੰਘ ਪਿੰਨ ਸਲਫਪੁਰ ਹੈ ਜੀ ਇੱਕ ਸਰ ਵੀਡੀਓ ਸਾਹਮਣੇ ਆਇਆ ਜਿਦੇ ਵਿੱਚ ਇੱਕ ਪੁਲਿਸ ਮਨਾਜੂ ਤੁਹਾਡੇ ਨਾਲ ਮਿਸਵੇਵ ਕਰ ਰਿਹਾ ਕੀ ਹੈਗਾ ਪੂਰਾ ਮਾਮਲਾ ਸਰ ਮੈਂ ਨਾ ਰਿਆਨੇ ਦੇ ਤਰ੍ਹਾਂ ਸੁਰਖਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ ਮੈਂ ਆਰਤੀਆ ਦੋਦ ਸਿੰਘ ਦੇ ਨਾਲ ਲੱਗਾ ਹੋਇਆ ਗਲੀਵਰ ਕੰਮ ਕਰਦਾ ਸੀ ਤੇ ਆਪਣੇ ਫਤੂਢੀnga ਥਾਣਾ ਤੋਂ ਐਸਆਈ ਰਜਿੰਦਰ ਕੁਮਾਰ ਸਾਹਿਬ ਉਹਨੂੰ ਪਹੁੰਚੇ ਉੱਥੇ ਜੀ ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਸੀਗੇ ਜੀ ਤੇ ਇਹਨਾਂ ਨੇ ਜੀ ਮੈਂ ਦੂਰ ਖੜਾ ਸੀਗਾ ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਮੈਨੂੰ ਗਾਲ ਕੱਢੀ ਆ ਜੀ ਗਾਲ ਕੱਢ ਕੇ ਤੇ ਮੈਨੂੰ ਇਹਨਾਂ ਨੇ ਪੁੱਛਿਆ ਕਿ ਕੀ ਕਰਦਾ ਪਿਆ ਤੇ ਮੈਨੂੰ ਦੱਸਿਆ ਵੀ ਕਿ ਮੈਂ ਲੈਟਾਂ ਲਾਉਣ ਲਿਆ ਜੀ ਉਧਰ ਤੇ ਇਹਨਾਂ ਨੇ ਫੇਰ ਜੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਕੋਈ ਟੀ-ਸ਼ਰਟ ਖਿੱਚੀ ਮੇਰੀ ਜੀ ਨਾਲੇ ਸ਼੍ਰੀ ਸਾਹਿਬ ਮੇਰਾ ਖਿੱਚਿਆ ਜੀ ਖਿੱਚ ਕੇ ਮੁੜ ਕੇ ਮੈਨੂੰ ਗੱਡੀ ਦੇ ਵਿੱਚ ਧੱਕਾ ਦੇ ਕੇ ਸੁੱਟਿਆ ਫੇਰ ਇਹ ਪਿੱਛੋਂ ਗੱਡੀ ਦੇ ਵਿੱਚੋਂ ਲੱਗੀ ਜੋ ਡਾਂਗ ਕੱਢਣ ਗਏ ਤੇ ਦੂਜੇ ਅਫਸਰਾਂ ਨੇ ਫੜਿਆ ਇਹਨਾਂ ਨੂੰ ਜੀ ਹੋਰ ਕਿ ਫੇਰ ਇਹਨਾਂ ਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇਰ ਮੈਨੂੰ ਗਾਲਾਂ ਕੱਢੀਆਂ ਜੀ ਜਿਹੜਾ ਪੁਲਿਸ ਮੁਲਾਜ਼ਮ ਸੀਗਾ ਉਹਦਾ ਨਾਮ ਕੀ ਸੀਗਾ ਉਹਦਾ ਨਾਮ ਰਜਿੰਦਰ ਕੁਮਾਰ ਸੀਗਾ ਜੀ ਏਐਸਆਈ ਸਾਹਿਬ ਕੀ ਉਹਨੇ ਕੋਈ ਨਸ਼ਾ ਦਾ ਸੇਵਨ ਕੀਤਾ ਸੀਗਾ ਹਾਂ ਜੀ ਨਸ਼ਾ ਕੀਤਾ ਹੋਇਆ ਸੀਗਾ ਜੀ ਇਹ ਉਹਨਾਂ ਦਾ ਸਾਫ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ ਗੱਲ-ਗੱਲ ਤੇ ਉਹ ਗਾਲ ਕੱਢਣ ਦੇ ਸੀਗੇ ਇਸੇ ਦੌਰਾਨ ਤੁਹਾਡੇ ਕੁਕਾਰਾਂ ਦੀ ਕੋਈ ਵਕੀਅਤ ਵੀ ਹੋਈ ਆ ਹਾਂਜੀ ਸਰ ਹੋਈ ਆ ਜੀ ਪਰ ਮੇਰਾ ਸ਼ੀਸ਼ਾ ਉਹ ਗਾਫਰਾ ਖਿੱਚਿਆ ਜੀ ਉਹ ਛੜਵੀ ਖਿੱਚਿਆ ਤੇ ਕਿਤੇ ਛੜਵੀ ਪਾਟੀ ਵੀ ਦੀ ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲੇ ਹੋ ਕੀ ਉਹਨਾਂ ਨੂੰ ਵਿਸ਼ਵਾਸ ਤੋਂ ਆਇਆ ਉਹਨਾਂ ਨੇ ਇਹ ਦੋਆਇਆ ਜੀ ਤੇ ਉਸ ਕਰਾਵਾਗੇ ਜੀ ਉਹਨਾਂ ਦੀ ਰਿਪੋਰਟ ਕਰਾਂਗੇ ਉਹਨਾਂ ਤੇ ਤਰਾਂਗੇ ਲਾਵਾਂਗੇ ਐਕਸ਼ਨ ਜੀ ਦੇਖੋ ਹੁਣ ਕੀ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ ਔਰ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆਂ ਇਹ ਹੀ ਮੰਗ ਕਰਦੇ ਆ ਜੀ ਜਿਹੜੀ ਸਾਡੇ ਇੱਕ ਕਾਰਨ ਦੀ ਮੇਰੇ ਨੇ ਬੀਪਮਾਰੀ ਕੀਤੀ ਹੈ ਜੀ ਉਹ ਮੈਨੂੰ ਇਨਸਾਫ ਦਿਵਾਇਆ ਜਾਵੇ ਹਾਂਜੀ ਸਰ 3 ਨੰਬਰ ਦਾ ਵਾਹਿਗੁਰੂ ਜਿੱका ਖਾਲਸਾ ਵਾਹਿਗੁਰੂ ਜਿੱਕੇ ਫਤਿਹ ਜੀ ਮੈਂ ਗੁਰਦੀਪ ਸਿੰਘ ਪੰਡਾਲ ਸਟੇਟ ਜਨਰਲ ਸੈਕਟਰੀ ਪੰਜਾਬ ਕਿਸਾਨ ਯੂਨੀਅਨ ਬਾਕੀ ਦੇ ਟੀਮ ਭਾਈ ਅਮਰਪਾਲ ਸਿੰਘ ਖਾਲਸਾ ਇੱਕ ਪੁਲਿਸ ਮੁਲਾਜ਼ਮਾਂ ਦਾ ਕੁਝ ਲੋਕਾਂ ਨਾਲ ਵਦਕੀ ਕੀਤੀ ਗਈ ਹੈ ਕੀ ਹੈਗਾ ਪੂਰਾ ਮਾਮਲਾ ਦੇਖੋ ਜੀ ਬੜੀ ਹੀ ਸ਼ਰਮਨਾਕ ਗੱਲ ਆ ਕਿ ਅਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਚਰਨਛੋਪਾ ਪ੍ਰਾਪਤ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਖੜੇ ਆ ਤੇ ਹੋ ਕੀ ਰਿਹਾ ਆ ਕਿ ਕੱਲ ਤੁਸੀਂ ਦੇਖਿਆ ਹੋਣਾ ਜਿਹੜੀ ਵਰਲਡ ਵਾਈਟ ਖਬਰ ਬੜੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਸੇਚਾਂ ਪਿੰਡ ਦੇ ਵਿੱਚ ਇੱਕ ਗਰੰਥੀ ਸਿੰਘ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਏ ਉੱਥੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗਾਜੀ ਵੀ ਪਹੁੰਚਦੇ ਨੇ ਤੇ ਅੱਜ ਇਸੇ ਹੀ ਹਲਕੇ ਦੇ ਵਿੱਚ ਦੂਸਰੀ ਘਟਨਾ ਹੁੰਦੀ ਏ ਜਿਹਦੇ ਵਿੱਚ ਕੇ ਇੱਕ ASI ਵੱਲੋਂ ਜਿਹੜਾ ਰਜਿੰਦਰ ਕੁਮਾਰ ਇਹ ASI ਦਾ ਨਾਮ ਹੈ ਉਹਦੇ ਵੱਲੋਂ ਕਿਸੇ ਮਸਲੇ ਦੇ ਵਿੱਚ ਅੱਜ ਮੰਡੀ ਦੇ ਵਿੱਚ ਪਹੁੰਚਿਆ ਜਾਂਦਾ ਤੇ ਦੂਰ ਖੜੇ ਇੱਕ ਗੁਰਸਿੱਖ ਲੇਬਰ ਵਾਲੇ ਬੰਦੇ ਨੂੰ ਗਾਲ ਕੱਢ ਕੇ ਬੁਲਾਇਆ ਜਾਂਦਾ ਗੱਲ ਕੱਢ ਕੇ ਬੁਲਾਉਣ ਤੋਂ ਬਾਅਦ ਉਸਦੇ ਕਕਾਰਾਂ ਤੋਂ ਫੜ ਕੇ ਉਸਦੇ ਸ਼ਰੀਹ ਸਾਬ ਤੋਂ ਫੜ ਕੇ ਉਹਨੂੰ ਖਿੱਚਤੂਈ ਕੀਤੀ ਜਾਂਦੀ ਆ ਇੱਕ ਸਾਬਤ ਸੂਰਤ ਤੇ ਪੰਜ ਕਕਾਰਾਂ ਦੇ ਧਾਰਨ ਜਿਹੜਾ ਸਾਡਾ ਗੁਰਸਿੱਖ ਵੀਰ ਏ ਉਹਦੇ ਨਾਲ ਖਿੱਚਤੂਈ ਕੀਤੀ ਗਈ ਉਹਨੂੰ ਵੜੀਆਂ ਹੀ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਮਾਵਾ ਭੈਣਾ ਦੀਆਂ ਤੇ ਉਸ ਨੂੰ ਖਿੱਚ ਕੇ ਕਕਾਰਾਂ ਤੋਂ ਖਿੱਚ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ ਤੇ ਉੱਥੇ ਉਹਦੀ ਕੁੱਟਮਾਰ ਕੀਤੀ ਗਈ ਫਿਰ ਦੁਬਾਰਾ ਸੋ ਜਦੋਂ ਸਾਡੇ ਧਿਆਨ ਦੇ ਵਿੱਚ ਮਸਲਾ ਆਉਂਦਾ ਵਾ ਕਿ ਅਸੀਂ ਇੱਥੇ ਪਹੁੰਚੇ ਆਂ ਸਾਡੀ ਸਬੰਧਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੀ ਉਹ ਉਸ ਮੌਕੇ ਦੀ ਵੀਡੀਓ ਬਣੀ ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ ਰਜਿੰਦਰ ਕੁਮਾਰ ਏਐਸਆਈ ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆਂ ਇਹ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ ਮੈਡਮ ਨੇ ਵੀ ਵੀਡੀਓ ਸਾਡੇੋਂ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਜ਼ਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ 295 ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਇਹ ਗੱਲ ਨਹੀਂ ਕਰਦਾ ਤੇ ਮੌਕੇ ਦੇ ਉੱਤੇ ਅਸੀਂ ਇੱਥੇ ਜੋ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਵਾ ਕੋਈ ਧਰਨਾ ਮੁਜ਼ਾਹਰਾ ਕਰਨਾ ਪੈਂਦਾ ਅਸੀਂ ਓਨੀ ਦੇਰ ਤੱਕ ਇੱਥੋਂ ਨਹੀਂ ਹਿੱਲਾਂਗੇ ਜਿੰਨੀ ਦੇਰ ਤੱਕ ਉਸ ਮੁਲਾਜ਼ਮ ਦਾ ਹੁਣੇ ਉਸ ਮੋਹ ਚਬਾਰੇ ਦੇ ਵਿੱਚ ਸੁੱਤਾ ਹੋਇਆ ਏ ਉਹਨੂੰ ਲਾ ਕੇ ਉੱਥੋਂ ਮੁਲਾਜ਼ਮ ਨਹੀਂ ਉਹਦਾ ਕਰਵਾਇਆ ਜਾਂਦਾ ਤੇ ਉਹਦੇ ਉੱਪਰ ਹੁਣੇ ਹੀ ਮੌਕੇ ਦੇ ਉੱਤੇ ਜਿਹੜੀ ਵੀ ਧਾਰਾ ਬਣਦੀ ਹੈ ਕਕਾਰਾਂ ਦੀ ਬੇਅਦਬੀ ਦੀ ਉਹ ਸਾਡੇ ਨਾਲੋਂ ਬਿਹਤਰ ਇਹ ਜਿਹੜੇ ਆਪਣੇ ਆਪ ਨੂੰ ਰਾਖੇ ਕਹਿੰਦੇ ਨੇ ਸੰਵਿਧਾਨ ਦੇ ਜਿਹੜੇ ਪ੍ਰਸ਼ਾਸਨ ਦੇ ਰਾਖੇ ਕਹਿੰਦੇ ਨੇ ਉਹ ਜਿਹੜੇ ਹੈਗੇ ਆ ਉਹ ਆਪਣੇ ਅਨੁਸਾਰ ਜਿਹੜੀ ਕਾਰਵਾਈ ਕਰਨ ਜੇਕਰ ਨਹੀਂ ਕਾਰਵਾਈ ਕਰਦੇ ਤਾਂ ਇਹਦੇ ਜੋ ਵੀ ਰਿਜ਼ਲਟ ਨਿਕਲਣਗੇ ਜਿਹੜੇ ਸੰਘਰਸ਼ਾਂ ਦੇ ਰਿਜ਼ਲਟ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਐਸ ਐਚਓ ਫਤੂਟਿੰਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਕਿ ਉਹ ਕਫੈਟਰ ਉਹ ਦੋਚੀਆ ਕੋਸਮਾ ਦਿਉ ਕਿ ਉਹਨੇ ਕੋਈ ਨਸ਼ਾ ਨਸ਼ਾ ਸੇਵਨ ਕੀਤਾ ਸੀ ਬਿਲਕੁਲ ਜੀ ਬਿਲਕੁਲ ਰਜਿੰਦਰ ਕੁਮਾਰ ਆ ਤੁਸੀਂ ਇੱਕ ਵੀਡੀਓ ਮੈਂ ਤੁਹਾਨੂੰ ਭੇਜ ਵੀ ਦਿੰਦਾ ਮੀਡੀਆ ਨੂੰ ਉਹਦੇ ਵਿੱਚ ਉਹਦੇ ਪੈਰ ਨਹੀਂ ਲੱਗ ਰਹੇ ਸਾਨੂੰ ਨਹੀਂ ਪਤਾ ਉਹਨੇ ਹਰਾਬ ਕੀਤੀ ਆ ਉਹਨੇ ਕੋਈ ਨਸ਼ਾ ਕੀਤਾ ਕੋਈ ਕੈਮੀਕਲ ਨਸ਼ਾ ਕੀਤਾ ਜਾਂ ਕੋਈ ਸਿੰਥੈਟਿਕ ਨਸ਼ਾ ਕੀਤਾ ਅਸੀਂ ਉਹਦੇ ਬਾਰੇ ਇਹ ਨਹੀਂ ਦੱਸਦੇ ਉਹ ਮੁਲਾਜ਼ਾ ਕਰਾਇਆ ਜਾਵੇ ਕਿ ਉਹ ਬੰਦਾ ਕੀ ਖਾਂਦਾ ਏ ਠੀਕ ਹੈ ਨਾ ਉਹ ਸ਼ਰਿਆਮ ਵੀਡੀਓ ਚ ਦਿਖਾਈ ਦੇ ਰਿਹਾ ਕਿ ਉਹ ਬੰਦੇ ਨੇ ਕੁਝ ਨਾ ਕੁਝ ਕਰਦਾ ਹੋਇਆ ਤੁਹਾਡੀਆਂ ਲੋਕ ਥਾਣਾ ਮੁੱਖੀ ਨਾਲ ਮੁਲਾਕਾਤ ਕੀਤੀ ਗਈ ਹੈ ਕੁਝ ਸ਼ੋਰਟ ਹੈ ਉਹਨਾਂ ਨੇ ਦੇਖੋ ਜੀ ਅਸੀਂ ਡੀਐਸਪੀ ਸੁਲਤਾਨਪੁਰ ਲੋਧੀ ਦੇ ਨਾਲ ਗੱਲ ਕੀਤੀ ਸੀ ਜਿਹੜੇ ਸਾਡੇ ਸਪੈਸ਼ਲ ਬ੍ਰਾਂਚ ਦੇ ਹੈਗੇ ਐਸਐਸਪੀ ਸਾਹਿਬ ਤੋਂ ਜਿਹੜੇ ਥਲੇ ਰਿਸ਼ਪਾਲ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਤੇ ਉਹਨਾਂ ਨੇ ਐਸਐਸ ਸਾਹਿਬ ਨੂੰ ਕਿਹਾ ਤੇ ਸਾਨੂੰ ਫੋਨ ਆਇਆ ਸੀ ਕਿ ਤੁਸੀਂ ਜਾ ਕੇ ਐਸਐਚਓ ਨੂੰ ਮਿਲੋ ਅਸੀਂ ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਐਦਾਂ ਉਹਦੇ ਸਟੰਡ ਪਏ ਹੋਏ ਨੇ ਉਹ ਉਹ ਮੈਂਟਲੀ ਤੌਰ ਤੇ ਪਰੇਸ਼ਾਨ ਹੈ ਪਰ ਜਿਹੜੇ ਮੈਂਟ ਇਕਦਾ ਅਸੀਂ ਮੋਟੀਆਂ ਤਨਖਾਹਾਂ ਸਾਡੇ ਟੈਕਸਾਂ ਚੋਂ ਦੇ ਰਹੇ ਆ ਉਤੋਂ ਉਹ ਜਾ ਕੇ ਜਨਤਾ ਦੇ ਗਾਲ ਪੈ ਰਹੇ ਆ ਜਿਨ੍ਹਾਂ ਦੇ ਉਹ ਸਰਵੈਂਟ ਨੇ ਸੋ ਅਸੀਂ ਚਾਹੁੰਦੇ ਆ ਕਿ ਇਹਨਾਂ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਦਾ ਹੱਥ ਬਹੁਤ ਖੁੱਲ ਚੁੱਕਿਆ ਤੇ ਜਿਹੜਾ ਵੀ ਜਿਹਦਾ ਵੀ ਜੀ ਕਰਦਾ ਸਾਡੇ ਸੱਦਾ ਆ ਕੇ ਕਕਾਰਾਂ ਨੂੰ ਹੱਥ ਪਾਉਂਦਾ ਹੈ ਕਦੀ ਸਾਨੂੰ ਕੇਸਾਂ ਤੋਂ ਫੜੇ ਕਿਸੇ ਕਿਸਿੱਟਿਆ ਜਾਂਦਾ ਪੰਜਾਬ ਦੇ ਵਿੱਚ ਪਿਛਲੇ 1 ਮਹੀਨੇ ਤੋਂ ਬੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਇਹ ਹੋ ਰਹੀਆਂ ਨੇ ਜੇਕਰ ਇਹਨਾਂ ਨੂੰ ਹੁਣੇ ਹੀ ਨਾ ਨਾ ਪਾਈ ਗਈ ਤਾਂ ਇਹਦੇ ਨਤੀਜੇ ਜਿਹੜੇ ਹੈਗੇ ਆ ਉਹ ਕੱਲ ਨੂੰ ਸਿੱਖ ਕੌਮ ਨੂੰ ਭੁਗਤਣੇ ਪੈਣਗੇ ਸੋ ਅਸੀਂ ਬੇਨਤੀ ਕਰਦੇ ਆਂ ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ ਕਿ ਸਾਰੇ ਆਪਾਂ ਇਕੱਠੇ ਹੋਈਏ ਇਨ੍ਹਾਂ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਜਿਹੜਾ ਇਹ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾਵੇ। ਇਹ ਸਰਕਾਰ ਦੇ